ਤੇ 41 ਸਾਲ ਹੋ ਗਏ ਸਿੱਖ ਨਸਲ ਕੁਸ਼ੀ ਨੂੰ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿ ਠੀਕ ਹੈ, ਮੰਨ ਲਿਓ ਗੈਰ ਸੀਗੇ, ਉਹ ਗੈਰ ਸੀ, ਪਰ ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ, ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ, ਅਸੀਂ ਪੰਥ ਦੀ ਰੱਖਿਆ ਕਰਾਂਗੇ, ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ, ਉਹਨੇ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂ 'ਚ, ਨਾਲੀਆਂ 'ਚ। ਆਪਣੀ ਜਾਇਦਾਦਾਂ ਬਣਾ ਲੀਆਂ, ਕੋਈ ਗੱਲ ਨਹੀਂ, ਤੁਹਾਡੇ ਹੋਟਲ ਸੱਤ ਹੋਰ ਬਣਾ ਲੈਂਦੇ, ਸੁੱਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ 'ਚ ਬਣਾ ਲੈਂਦੇ, ਮਾਫ ਕਰ ਦਿੰਦੇ। ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦਿੱਤੇ ਆਪਣੀ ਸਿਆਸਤ। ਤੇ ਜਿਹੜੀ ਸੰਗਤ ਰੋਸ 'ਚ ਬੈਠੀ ਸੀ, ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ। ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ, ਗੁਰੂ ਸਾਹਿਬ ਦੀ ਬੇਅਦਬੀ ਕਰੋ, ਸਾਡੇ ਸਮਝੌਤੇ ਹੈ, ਅਸੀਂ ਤੁਹਾਡੇ ਨੂੰ ਕੁਝ ਕਰਾਂਗੇ, ਤੁਸੀਂ ਸਾਨੂੰ ਕੁਝ ਨਾ ਕਰਿਓ। ਪਰ ਹਜੇ ਤਾਂ ਹਟ ਜਾਓ, ਹਜੇ ਵੀ ਨਹੀਂ ਹਟਦੇ। ਪਾਵਨ ਪੰਨੇ ਪਾੜ ਦਿੱਤੇ ਨੇ ਜਿਗਰਾ ਈ ਓਏ, ਦਿਨ ਦੀਵੇ ਹੀ ਸਾੜ ਦਿੱਤੇ ਨੇ ਜਿਗਰਾ ਈ ਓਏ। ਸੁੱਚੀ ਜਗ੍ਹਾ ਚੜ੍ਹੇ ਜੁੱਤੇ ਪਰਲੋ ਹੈ, ਵਫਾਦਾਰੀਓਂ ਮੁਕਰੇ ਕੁੱਤੇ ਪਰਲੋ ਹੈ। ਕਿ ਜਿਨ੍ਹਾਂ ਨੂੰ ਵਹਿਮ ਸੀ ਕਿ ਸਾਡੇ ਪੰਜਾਬ ਦੇ ਅਸੀਂ ਮਾਲਕ ਹੈ, ਅੱਜ ਇਸ ਹਾਊਸ ਦੇ ਵਿੱਚ ਇੱਕ ਵੀ ਸ਼ਖਸ ਹਾਂ ਦਾ ਨਾਰਾ ਮਾਰਨ ਵਾਲਾ ਹੈ ਨਹੀਂ। ਸਾਨੂੰ ਕੌਣ ਪੁੱਛਦਾ ਸੀ? ਸਹੀ ਕਹਿੰਦੇ ਨੇ, ਸਹੀ ਕਹਿੰਦੇ ਨੇ ਜਿਹੜੇ ਵੱਡੇ ਵੱਡੇ ਘਰਾਣਿਆਂ ਚੋਂ, ਸਹੀ ਸਾਨੂੰ ਕੌਣ ਪੁੱਛਦਾ ਸੀ? ਸਾਡੇ ਤੇ ਤਾਂ ਸਾਡੇ ਗੁਰੂ ਦੀ ਰਹਿਮਤ ਹੈ, ਹਜੇ ਵੀ ਅਸੀਂ ਕੁਝ ਨਹੀਂ ਹਾਂ। ਕਿ ਕਿਸੇ ਵੀ ਤਰੀਕੇ ਦੀ ਛੇੜਛਾੜ, ਗ੍ਰੰਥ ਨੂੰ ਸਾੜਨਾ, ਜਾਲਣਾ, ਗਾਲਣਾ, ਫਾੜਨਾ, ਉਹਦਾ ਰੰਗ ਉਤਾਰਨਾ, ਕਿਸੇ ਵੀ ਤਰੀਕੇ ਦੀ ਛੇੜਛਾੜ ਬੇਅਦਬੀ ਹੋਊਗੀ। ਫਿਰ ਇਸ ਜੁਰਮ ਨੂੰ ਗੈਰ ਜ਼ਮਾਨਤਯੋਗ ਬਣਾਇਆ ਗਿਆ, ਗੈਰ ਮਾਫੀਯੋਗ ਬਣਾਇਆ ਗਿਆ। ਤਾਂ ਘੱਟੋ ਘੱਟ ਜੋ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਦਾ ਹੈ, ਘੱਟੋ ਘੱਟ 10 ਸਾਲ ਦੀ ਸਜ਼ਾ ਜੋ ਉਮਰ ਕੈਦ ਤੱਕ ਤੇ 5 ਲੱਖ ਦਾ ਜੁਰਮਾਨਾ ਜੋ 10 ਲੱਖ ਤੱਕ, ਤੇ ਜੋ ਕੋਈ ਵੀ ਇਸ ਘਿਨਾਉਣੀ ਹਰਕਤ ਨੂੰ ਕਰਨ ਦੀ ਸਾਜ਼ਿਸ਼ ਦੇ ਵਿੱਚ ਕਿਸੇ ਵੀ ਰੂਪ 'ਚ ਸ਼ਾਮਿਲ ਹੈ, ਉਸ ਨੂੰ 3 ਸਾਲ ਤੱਕ ਦੀ ਘੱਟੋ ਘੱਟ ਸਜ਼ਾ ਜੋ 5 ਸਾਲ ਤੱਕ ਵੱਧ ਸਕਦੀ ਹੈ।
ਬੇਅਦਬੀਆਂ ਰੋਕਣ ਦੇ ਲਈ ਅਤੇ ਬੇਅਦਬੀਆਂ ਕਰਨ ਵਾਲੇ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਲੰਮੇ ਸਮੇਂ ਤੋਂ ਹਰ ਧਰਮਾਂ ਦੇ ਲੋਕਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਇੱਕ ਬਿੱਲ ਲਿਆਂਦਾ ਜਾਵੇ, ਜਿਸ ਦੇ ਵਿੱਚ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਹੋਣ, ਤੇ ਅੱਜ ਉਸੇ ਬਿੱਲ ਨੂੰ punjab vidhan sabha ਦੇ ਵਿੱਚ ਪੇਸ਼ ਕੀਤਾ ਗਿਆ। ਉਸ ਦੇ ਉੱਤੇ ਵਿਧਾਇਕਾਂ ਦੇ ਵੱਲੋਂ ਚਰਚਾ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇਸ ਬਿੱਲ ਦੇ ਉੱਤੇ ਚਰਚਾ ਕੀਤੀ ਗਈ ਤੇ ਇਸ ਦੇ ਨਾਲ ਹੀ ਬਾਦਲਾਂ ਦਾ ਨਾਮ ਲਏ ਬਿਨਾਂ ਬਾਦਲ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਉਹਨਾਂ ਦੇ ਵੱਲੋਂ ਸਾਧੇ ਗਏ ਨੇ। ਉਹਨਾਂ ਕਿਹਾ ਕਿ ਜੋ ਕਹਿੰਦੇ ਸੀ ਪੰਥ ਦੀ ਰੱਖਿਆ ਕਰਾਂਗੇ, ਉਹਨਾਂ ਗਲੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਰੋਲਤੇ, ਰੋਸ ਦੇ ਵਿੱਚ ਬੈਠੀ ਸੰਗਤ ਤੇ ਗੋਲੀਆਂ ਚਲਵਾ ਦਿੱਤੀਆਂ ਤੇ ਹਟਦੇ ਅਜੇ ਵੀ ਨਹੀਂ, ਇਹ ਮੰਤਰੀ harjot bains ਦੇ ਵੱਲੋਂ ਕਿਹਾ ਗਿਆ ਹੈ ਤੇ ਤਿੱਖੇ ਨਿਸ਼ਾਨੇ ਉਹਨਾਂ ਦੇ ਵੱਲੋਂ ਸਾਧੇ ਗਏ ਨੇ।
41 ਸਾਲ ਹੋ ਗਏ ਸਿੱਖ ਨਸਲ ਕੁਸ਼ੀ ਨੂੰ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹੋਰ ਮਨ ਪਰੇਸ਼ਾਨ ਹੁੰਦਾ ਕਿ ਠੀਕ ਹੈ, ਮੰਨ ਲਿਓ ਗੈਰ ਸੀਗੇ, ਉਹ ਗੈਰ ਸੀ, ਪਰ ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ, ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ, ਅਸੀਂ ਪੰਥ ਦੀ ਰੱਖਿਆ ਕਰਾਂਗੇ, ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ, ਉਹਨੇ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂ 'ਚ, ਨਾਲੀਆਂ 'ਚ, ਆਪਣੀ ਜਾਇਦਾਦਾਂ ਬਣਾ ਲੀਆਂ। ਕੋਈ ਗੱਲ ਨਹੀਂ, ਤੁਹਾਡੇ ਹੋਟਲ ਸੱਤ ਹੋਰ ਬਣਾ ਲੈਂਦੇ, ਸੁੱਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ 'ਚ ਬਣਾ ਲੈਂਦੇ, ਮਾਫ ਕਰ ਦਿੰਦੇ। ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦਿੱਤੇ ਆਪਣੀ ਸਿਆਸਤ। ਤੇ ਜਿਹੜੀ ਸੰਗਤ ਰੋਸ 'ਚ ਬੈਠੀ ਸੀ, ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ। ਹਜੇ ਵੀ ਨਹੀਂ ਹਟਦੇ। ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ, ਗੁਰੂ ਸਾਹਿਬ ਦੀ ਬੇਅਦਬੀ ਕਰੋ, ਸਾਡੇ ਸਮਝੌਤੇ ਹੈ, ਅਸੀਂ ਤੁਹਾਡੇ ਨੂੰ ਕੁਝ ਕਰਾਂਗੇ, ਤੁਸੀਂ ਸਾਨੂੰ ਕੁਝ ਨਾ ਕਰਿਓ। ਪਰ ਹਜੇ ਤਾਂ ਹਟ ਜਾਓ, ਹਜੇ ਵੀ ਨਹੀਂ ਹਟਦੇ। ਹਜੇ ਵੀ ਸਾਡੇ ਅਕਾਲ ਤਖਤ ਸਾਹਿਬ ਨਾਲ, ਸਾਡੇ ਗੁਰਧਾਮਾਂ ਨਾਲ। ਸਤਿੰਦਰ ਸਰਤਾਜ ਦਾ ਜੀ ਗੀਤ ਹੈ, ਉਹ ਲਿਖਦਾ, ਪਰਲੋ ਉਸ ਗਾਣੇ ਦਾ ਨਾਮ। ਉਹ ਲਿਖਦਾ, ਪਾਵਨ ਪੰਨੇ ਪਾੜ ਦਿੱਤੇ ਨੇ ਜਿਗਰਾ ਈ ਓਏ, ਦਿਨ ਦੀਵੇ ਹੀ ਸਾੜ ਦਿੱਤੇ ਨੇ ਜਿਗਰਾ ਈ ਓਏ, ਸੁੱਚੀ ਜਗ੍ਹਾ ਚੜ੍ਹੇ ਜੁੱਤੇ ਪਰਲੋ ਹੈ, ਵਫਾਦਾਰੀਓਂ ਮੁਕਰੇ ਕੁੱਤੇ ਪਰਲੋ ਹੈ। ਇਹ ਪਰਲੋ ਹੈ ਸਪੀਕਰ ਸਾਹਿਬ। ਐਸੇ ਮਹਾਨ ਗੁਰੂ ਦੀ ਇਸ ਤਰੀਕੇ ਨਾਲ, ਤੇ ਇਹਨਾਂ ਨੂੰ ਚਾਹੇ ਪਿਛਲੀ ਸਰਕਾਰਾਂ ਨੇ ਕੋਈ ਐਕਸ਼ਨ ਨਹੀਂ ਲਿਆ, ਅਸੀਂ ਦੋ ਚਾਰਜ ਸ਼ੀਟਾਂ ਦੇ ਦਿੱਤੀਆਂ, ਲੜਾਈ ਲੜ ਰਹੇ ਹਾਂ, ਪਰ ਮੇਰਾ ਇਹ ਵਿਸ਼ਵਾਸ ਹੈ ਕਿ ਇਹਨਾਂ ਦਾ ਨਾ ਇੱਥੇ ਕੁਝ ਬਣਨਾ, ਨਾ ਉੱਥੇ ਕੁਝ ਬਣਨਾ। ਤੇ ਅੱਜ ਇਹ ਹਾਊਸ ਹੀ ਕਿੱਦਾਂ ਦਾ ਕਿ ਜਿਨ੍ਹਾਂ ਨੂੰ ਵਹਿਮ ਸੀ ਕਿ ਸਾਡੇ ਪੰਜਾਬ ਦੇ ਅਸੀਂ ਮਾਲਕ ਹੈ, ਅੱਜ ਇਸ ਹਾਊਸ ਦੇ ਵਿੱਚ ਇੱਕ ਵੀ ਸ਼ਖਸ ਹਾਂ ਦਾ ਨਾਰਾ ਮਾਰਨ ਵਾਲਾ ਹੈ ਨਹੀਂ। ਉਹਨਾਂ ਦਾ ਇਨਸਾਫ ਗੁਰੂ ਕਰੂਗਾ, ਗੁਰੂ ਤੋਂ ਬਲਵਾਨ। ਸਾਡੇ ਵਰਗੇ ਅਸੀਂ ਕੀ ਹੈ? ਸਾਨੂੰ ਕੌਣ ਪੁੱਛਦਾ ਸੀ? ਸਹੀ ਕਹਿੰਦੇ ਨੇ, ਸਹੀ ਕਹਿੰਦੇ ਨੇ ਜਿਹੜੇ ਵੱਡੇ ਵੱਡੇ ਘਰਾਣਿਆਂ ਚੋਂ, ਸਹੀ ਕਹੇ, ਸਾਨੂੰ ਕੌਣ ਪੁੱਛਦਾ ਸੀ? ਸਾਡੇ ਤੇ ਤਾਂ ਸਾਡੇ ਗੁਰੂ ਦੀ ਰਹਿਮਤ ਹੈ। ਹਜੇ ਵੀ ਅਸੀਂ ਕੁਝ ਨਹੀਂ ਹਾਂ, ਤੁਸੀਂ ਬਹੁਤ ਵੱਡੇ ਹੋ, ਅਸੀਂ ਕੁਝ ਨਹੀਂ ਹਾਂ। ਅਸੀਂ ਜੋ ਕੁਝ ਆਪਣੇ ਗੁਰੂ ਕਰਕੇ ਹਾਂ। ਇਹਨਾਂ ਨੂੰ ਇਹਨਾਂ ਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲਣੀ ਮਿਲਣੀ ਹੈ ਜੀ। ਸਪੀਕਰ ਸਾਹਿਬ, ਅੱਜ ਠੀਕ ਹੈ, ਮੈਂ ਖੁਦ ਇੱਕ ਵਕੀਲ ਹਾਂ, ਕ੍ਰਿਮੀਨਲ ਪ੍ਰੈਕਟਿਸ ਕੀਤੀ ਹੈ, ਠੀਕ ਹੈ, ਇਹਦਾ ਰੈਟਰੋਸਪੈਕਟਿਵ ਇਫੈਕਟ ਨਹੀਂ ਹੋ ਸਕਦਾ, ਪਰ ਕੀ ਅਸੀਂ ਰੋਜ਼ ਹੁਣ ਬੇਅਦਬੀਆਂ ਹੋਣ ਦਈਏ? ਕੱਲ੍ਹ ਵੀ ਘਟਨਾ ਹੋਈ। ਪਿਛਲੇ 10-12 ਸਾਲਾਂ ਤੋਂ ਇੱਕ ਸਾਜ਼ਿਸ਼ ਹੈ ਪੰਜਾਬ ਖਿਲਾਫ, ਸਿੱਖੀ ਖਿਲਾਫ, ਕਿ ਕਿਸੇ ਤਰੀਕੇ ਨਾਲ ਪੰਜਾਬ, ਚਲੋ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਅਗਰ ਪੰਜਾਬ ਲੱਗ ਜਾਵੇ ਤਾਂ ਦੁਨੀਆ ਉੱਤੇ ਆਪਣਾ ਸਿੱਕਾ ਜਮਾ ਲਊਗਾ। ਉਹ ਚਾਹੁੰਦੇ ਆ ਕਿ ਬਸ ਇਹਨੂੰ ਲੜਾਈ ਚੱਲੋ, ਨਸ਼ਾ ਦਿਓ, ਇੱਥੇ ਇਹਨਾਂ ਨੂੰ ਇਹਨਾਂ ਦੇ ਗੁਰੂ ਤੋਂ ਦੂਰ ਕਰੋ, ਆਪਸ 'ਚ ਲੜਾਓ। ਪਿਛਲੀ ਸਰਕਾਰ, ਮੈਂ ਬਿਲਕੁਲ ਫੈਕਟਸ ਤੇ ਗੱਲ ਕਰੂੰਗਾ, ਇਹ ਜਿਹੜਾ ਮੁੱਦਾ ਹੈ, ਇਹ ਸਮਵਰਤੀ ਲਿਸਟ ਆਂਦਾ, it is part of concurrent list. ਤੇ ਇਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਵੱਖ-ਵੱਖ ਸਟੇਟਸ ਦੇ ਆ ਜਿਨ੍ਹਾਂ ਆਪਣਾ ਅਲੱਗ ਕ੍ਰਿਮੀਨਲ ਕਾਨੂੰਨ ਬਣਾਏ। ਉੱਤਰਾਖੰਡ ਨੇ ਬਣਾਇਆ, ਯੂਪੀ ਨੇ ਬਣਾਇਆ, ਅਲੱਗ-ਅਲੱਗ ਇਸ਼ੂਜ਼ ਦੇ ਉੱਤੇ, ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ। ਮਹਾਰਾਸ਼ਟਰ ਨੇ ਬਣਾਇਆ। A state is duly competent to make this law. ਅਸੀਂ ਕੀ ਸੀ? ਅਸੀਂ ਪਿਛਲੇ ਸਮੇਂ ਸਿਰਫ 295A, 295A of IPC, ਜੋ ਹੁਣ BNS ਦੀ 299 ਹੈ, ਉਸ ਦੇ ਉੱਤੇ ਖੇਡਦੇ ਰਹੇ, ਫਰਜ਼ੀ ਝੂਠੀਆਂ ਚਿੱਠੀਆਂ ਲਿਖਦੇ ਰਹੇ, ਜਦਕਿ ਸਾਨੂੰ ਇੱਕ ਸਪੈਸ਼ਲ ਬਿੱਲ ਲੈ ਕੇ ਆਉਣਾ ਚਾਹੀਦਾ ਸੀ, ਜੋ ਇਹ ਲੈ ਕੇ ਆਇਆ। ਤੇ ਮੈਂ ਇਹਦੇ ਹੁਣ, ਕਿਉਂਕਿ ਮੈਂ ਵਕੀਲ ਹਾਂ ਤਾਂ ਮੇਰਾ ਫਰਜ਼ ਹੈ ਇਹਦੇ ਜਿਹੜੇ ਕਾਨੂੰਨੀ ਪੱਖ ਹੈ, ਮੈਂ ਉਹ ਸਦਨ ਸਾਹਮਣੇ ਰੱਖ ਰਿਹਾ। ਸਭ ਤੋਂ ਪਹਿਲਾਂ ਤਾਂ ਜੀ ਇੱਕ ਸਰਕਾਰ ਦਾ, ਕੋਈ ਵੀ ਸਰਕਾਰ ਹੈ, ਕੋਈ ਵੀ ਪਬਲਿਕ ਰਿਪਰੈਜ਼ੈਂਟੇਟਿਵ ਹੈ, ਮੇਰਾ ਆਪਣਾ ਨਿੱਜੀ ਧਰਮ ਹੋ ਸਕਦਾ, ਮੇਰਾ ਵਿਸ਼ਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ, ਪਰ ਜਦੋਂ ਮੈਂ ਸਰਕਾਰ ਦਾ ਹਿੱਸਾ ਹਾਂ ਤਾਂ ਪੰਜਾਬ ਦੇ ਹਰ ਇੱਕ ਨਾਗਰਿਕ ਦਾ ਜੋ ਵੀ ਉਹਦੀ ਆਸਥਾ ਹੈ, ਉਸ ਦੀ ਕਦਰ ਕਰਨਾ, ਉਸ ਦੀ ਰੱਖਿਆ ਕਰਨਾ, ਇਹ ਸਰਕਾਰ ਦਾ ਧਰਮ ਹੈ, ਸਰਕਾਰ ਦੀ ਡਿਊਟੀ ਹੈ। ਅਸੀਂ ਆਪਣੀ ਇਹ ਡਿਊਟੀ ਨਿਭਾ ਰਹੇ ਹਾਂ। ਤਾਂ ਇਸ ਦੇ ਵਿੱਚ ਧਾਰਮਿਕ ਗ੍ਰੰਥਾਂ ਨੂੰ, ਉਹ ਸਾਰੇ ਗ੍ਰੰਥ ਜਿਨ੍ਹਾਂ ਪ੍ਰਤੀ ਪੰਜਾਬ ਦੇ ਨਾਗਰਿਕਾਂ ਦੀ ਆਸਥਾ ਹੈ, ਉਹ ਸਾਰੇ ਇਹ ਗ੍ਰੰਥ ਇਨਕਲੂਡ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਸੈਂਚੀਆਂ, ਪੋਥੀਆਂ, ਭਗਵਤ ਗੀਤਾ, ਕੁਰਾਨ ਸ਼ਰੀਫ, ਬਾਈਬਲ। ਤੇ ਇਸ ਦੇ ਵਿੱਚ ਬੇਅਦਬੀ ਨੂੰ ਵੀ ਡਿਫਾਈਨ ਕੀਤਾ, ਜੋ ਪਿਛਲੇ 295 ਚ ਨਹੀਂ ਸੀ। ਤੇ 295 ਤਾਂ ਸਿਰਫ ਧਾਰਮਿਕ ਸਥਾਨਾਂ ਦੀ ਗੱਲ ਕਰਦਾ, ਧਾਰਮਿਕ ਗ੍ਰੰਥਾਂ ਦੀ ਤਾਂ ਗੱਲ ਹੀ ਨਹੀਂ ਕਰਦਾ। ਇਸ ਦੇ ਵਿੱਚ ਬੇਅਦਬੀ ਨੂੰ ਡਿਫਾਈਨ ਕੀਤਾ ਹੈ ਕਿ ਬੇਅਦਬੀ ਦਾ ਮਤਲਬ ਕੀ, ਕਿਸੇ ਵੀ ਜੁਰਮ ਦੀ ਡੈਫੀਨੇਸ਼ਨ ਹੁੰਦੀ ਹੈ, ਉਹ ਡਿਫਾਈਨ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਛੇੜਛਾੜ, ਗ੍ਰੰਥ ਨੂੰ ਸਾੜਨਾ, ਜਾਲਣਾ, ਗਾਲਣਾ, ਫਾੜਨਾ, ਉਹਦਾ ਰੰਗ ਉਤਾਰਨਾ, ਕਿਸੇ ਵੀ ਤਰੀਕੇ ਦੀ ਛੇੜਛਾੜ ਬੇਅਦਬੀ ਹੋਊਗੀ। ਫਿਰ ਇਸ ਜੁਰਮ ਨੂੰ ਗੈਰ ਜ਼ਮਾਨਤਯੋਗ ਬਣਾਇਆ ਗਿਆ, ਗੈਰ ਮਾਫੀਯੋਗ ਬਣਾਇਆ ਗਿਆ, ਨਾਨ ਬੇਲੇਬਲ ਹੈ, ਕੌਗਨੀਜੇਬਲ ਹੈ, and it can not be compounded. ਤੇ ਇਸ ਦਾ ਜਿਹੜਾ ਟ੍ਰਾਇਲ ਹੈ, ਉਹ ਸੈਸ਼ਨ ਅਦਾਲਤ 'ਚ ਹੋਊਗਾ। It can only be triable at the session courts. ਤੇ ਡੀਐਸਪੀ ਜਾਂ ਉਸ ਤੋਂ ਸੀਨੀਅਰ, ਡੀਐਸਪੀ ਰੈਂਕ ਦਾ ਅਧਿਕਾਰੀ ਜਾਂ ਉਸ ਤੋਂ ਸੀਨੀਅਰ ਪੁਲਿਸ ਆਫੀਸਰ ਹੀ ਇਸ ਦੀ ਜਾਂਚ ਕਰ ਸਕਦਾ ਹੈ। ਤੇ ਇਸ ਦੇ ਵਿੱਚ ਹੁਣ ਜੇ ਜੁਰਮ ਤੇ ਆਈਏ ਤਾਂ ਘੱਟੋ ਘੱਟ ਜੋ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਦਾ ਹੈ, ਘੱਟੋ ਘੱਟ 10 ਸਾਲ ਦੀ ਸਜ਼ਾ, ਜੋ ਉਮਰ ਕੈਦ ਤੱਕ, ਤੇ 5 ਲੱਖ ਦਾ ਜੁਰਮਾਨਾ, ਜੋ 10 ਲੱਖ ਤੱਕ। ਤੇ ਜੋ ਕੋਈ ਵੀ ਇਸ ਘਿਨਾਉਣੀ ਹਰਕਤ ਨੂੰ ਕਰਨ ਦੀ ਸਾਜ਼ਿਸ਼ ਦੇ ਵਿੱਚ ਕਿਸੇ ਵੀ ਰੂਪ 'ਚ ਸ਼ਾਮਿਲ ਹੈ, ਉਸ ਨੂੰ 3 ਸਾਲ ਤੱਕ ਦੀ ਘੱਟੋ ਘੱਟ ਸਜ਼ਾ, ਜੋ 5 ਸਾਲ ਤੱਕ ਵੱਧ ਸਕਦੀ ਹੈ। ਇੱਕ ਇਦਾਂ ਦਾ ਬਿੱਲ ਪੇਸ਼ ਕੀਤਾ ਤੇ ਇਸ ਤੋਂ ਬਾਅਦ ਇਹ ਸਾਰੇ ਹਾਊਸ ਦਾ ਫੈਸਲਾ ਕਿ ਇਸ ਨੂੰ ਸਿਲੈਕਟ ਕਮੇਟੀ 'ਚ ਭੇਜਿਆ ਜਾਵੇ। ਮੈਂ ਸਮਝਦਾ ਪਰ ਇਹਦਾ ਜਿਹੜਾ ਜਿਸਟ ਹੈ, ਉਹ ਬਹੁਤ ਮਜ਼ਬੂਤ ਹੈ। ਜਿੰਨੀ ਕੁ ਮੇਰੀ ਲੀਗਲ ਗਿਆਨ ਹੈ, ਮੈਂ ਨਹੀਂ ਸਮਝ, ਮੈਂ ਆਪ ਕਹਿੰਦਾ ਕਿ ਮੈਂ ਬਹੁਤ ਵੱਡਾ ਵਕੀਲ ਹਾਂ, ਪਰ ਜਿੰਨੀ ਕੁ ਮੈਨੂੰ ਤਾਲੀਮ, ਜਿੰਨੀ ਕੁ ਮੈਨੂੰ ਅਕਲ ਹੈ, ਜਿੰਨੀ ਕੁ ਮੈਨੂੰ ਤਾਲੀਮ ਹੈ ਕਾਨੂੰਨ ਦੀ, ਇੱਕ ਬਹੁਤ ਸਟਰੋਂਗ ਲੈਜਿਸਲੇਸ਼ਨ ਹੈ। ਤੇ ਅੱਜ ਤੋਂ ਬਾਅਦ ਜਦੋਂ ਵੀ ਇਹ ਬਿੱਲ ਪਾਰਿਤ ਹੁੰਦਾ ਹੈ, ਤਾਂ ਉਸ ਤੋਂ ਬਾਅਦ ਮੈਂ ਸਮਝਦਾ ਬੇਅਦਬੀ ਜਿਹੜੇ ਹੈ ਉਸ ਦੇ ਉੱਤੇ ਜਿਹੜੀ ਹੈ ਉਸ ਦੀ ਰੋਕ ਹੋਊਗੀ। ਤੇ ਮੈਂ ਫਿਰ, ਕਿਉਂਕਿ ਇੱਥੇ ਮੁੱਦਾ ਚੱਕਿਆ ਗਿਆ, ਸਟੇਟ ਡਿਊਲੀ ਕੰਪੀਟੈਂਟ ਹੈ। ਸਾਡਾ ਸੰਵਿਧਾਨ ਪੰਜਾਬ ਦੀ ਅਸੈਂਬਲੀ ਨੂੰ ਇਹ ਹੱਕ ਦਿੰਦਾ ਇਹ ਕਾਨੂੰਨ ਬਣਾਉਣ ਦਾ, ਕਿ ਵੱਖਰੇ ਵਿਸ਼ੇ ਦਾ ਕਾਨੂੰਨ ਹੈ, ਇਹ ਪੂਰਾ ਕੰਪੀਟੈਂਟ ਹੈ ਤੇ ਸਟੇਟ ਜਿਹੜਾ ਹੈ ਇਸ ਦੀ ਲੜਾਈ ਲੜੂਗਾ ਵੀ। ਤੇ ਮੈਨੂੰ ਤਾਂ ਉਮੀਦ ਹੈ ਕਿ ਕਿਸੇ ਵੀ, ਚਾਹੇ ਕੋਈ ਵੀ ਪਾਰਟੀ, ਇੱਥੇ ਬੀਜੇਪੀ ਦੇ ਵੀ ਆਗੂ ਬੈਠੇ ਆ, ਬਾਕੀ ਪਾਰਟੀਆਂ, ਕਿਸੇ ਵੀ ਸਰਕਾਰ ਨੂੰ ਇੱਥੇ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਤਾਂ ਸਾਨੂੰ ਜਲਦ ਤੋਂ ਜਲਦ ਇਸ ਦੇ ਵਿੱਚ ਹੋਰ ਵੀ ਅਗਰ ਕਿਸੇ ਦੇ ਵੀ ਸੁਝਾਅ ਹੈ, ਹੋਰ ਵੀ ਕੋਈ ਬੁੱਧੀਜੀਵੀ, ਕੋਈ ਹੋਰ ਧਾਰਮਿਕ ਆਗੂਆਂ ਦੇ ਕਿਸੇ ਦੇ ਵੀ ਸੁਝਾਅ ਉਹ ਲੈ ਕੇ and as a collective house ਅਸੀਂ ਆਪਣੇ ਇਸ ਬਿੱਲ ਦੀ ਜਿਹੜੀ ਹੈ ਪੈਰਵੀ ਕਰੀਏ ਤੇ ਆਪਣੇ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰੀਏ। ਮੈਂ ਅੰਤ ਦੇ ਵਿੱਚ ਜੀ ਮੈਂ ਆਪਣੇ ਗੁਰੂ ਦਾ ਕੋਟਾਨ ਕੋਟਾਨ ਸ਼ੁਕਰਾਨਾ ਕਰਦਾ ਕਿ ਅਨੰਦਪੁਰ ਸਾਹਿਬ ਵਰਗੀ ਧਰਤੀ ਤੋਂ ਮੈਨੂੰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਤੇ ਇਦਾਂ ਦੇ ਇੱਕ ਮਹਾਨ ਬਿੱਲ ਦੇ ਵਿੱਚ ਉੱਤੇ ਬੋਲਣ ਦਾ ਮੌਕਾ ਮਿਲਿਆ। ਇਸ ਸਾਰੇ ਅਜ਼ੀਮ ਸਦਨ ਦਾ, ਸਾਰੀ ਸੰਗਤ ਦਾ ਤੇ ਆਪ ਜੀ ਦਾ ਧੰਨਵਾਦ ਹੈ ਮੈਨੂੰ ਬੋਲਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਤੁਸੀਂ ਸੁਣਿਆ ਹੋਵੇਗਾ ਕਿ ਮੰਤਰੀ harjot bains ਦੇ ਵੱਲੋਂ ਇਸ ਬੇਅਦਬੀ ਬਿੱਲ ਸੰਬੰਧੀ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜੋ ਵੀ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਕਰੇਗਾ, ਉਸ ਦੇ ਉੱਤੇ ਸਖਤ ਕਾਰਵਾਈ ਹੋਵੇਗੀ, ਉਸ ਨੂੰ ਲੱਖਾਂ ਰੁਪਏ ਦਾ ਜੁਰਮਾਨਾ ਵੀ ਲੱਗੇਗਾ ਤੇ ਉਸ ਦੀ ਜ਼ਮਾਨਤ ਵੀ ਨਹੀਂ ਹੋਵੇਗੀ, ਉਮਰ ਕੈਦ ਦੀ ਸਜ਼ਾ ਹੋਵੇਗੀ। ਇਹ ਬਿੱਲ punjab vidhan sabha ਦੇ ਵਿੱਚ ਲਿਆਂਦਾ ਗਿਆ ਹੈ, ਪਰ ਉਧਰ congress ਦਾ ਕਹਿਣਾ ਹੈ ਕਿ 2018 ਦੇ ਵਿੱਚ ਉਹਨਾਂ ਦੇ ਵੱਲੋਂ ਵੀ ਇਹ ਬਿੱਲ ਪੇਸ਼ ਕੀਤਾ ਗਿਆ ਸੀ, ਜੋ ਕਿ ਅਜੇ ਵੀ ਰਾਸ਼ਟਰਪਤੀ ਦੇ ਕੋਲ ਪਿਆ ਹੈ ਤੇ ਪੁਰਾਣਾ ਬਿੱਲ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਪੇਸ਼ ਕੀਤਾ ਗਿਆ ਹੈ। Bureau report, Punjabi Lok channel.